ਫਤੇਗੜ ਸਾਹਿਬ ਤੋਂ ਭਾਜਪੀ ਦੇ ਆਗੂ ਦਿਦਾਰ ਸਿੰਘ ਪੱਟੀ ਨੇ ਜਿਹੜਾ ਮੌਜੂਦਾ ਸਰਕਾਰ ਦੇ ਉੱਤੇ ਦੋਸ਼ ਲਾਇਆ ਨੇ ਉਹਨਾਂ ਨੇ ਕਿਹਾ ਕਿ ਸਾਡਾ ਖਾਸ ਕਰਕੇ ਸਰੰਦ ਫਤੇਗੜ ਸਾਹਿਬ ਹਲਕੇ ਦੇ ਵਿੱਚ ਵੱਡੀ ਤਾਂਦਲੀ ਹੋਈ ਹੈ ਤੇ ਪੰਚਾਇਤੀ ਚੋਣਾਂ ਦੇ ਵਿੱਚ ਇੱਥੇ ਸਰਕਾਰ ਭੱਜਦੀ ਨਜ਼ਰ ਆਈ ਹੈ ਤੇ ਜਾਣ ਬੁੱਝ ਕੇ ਬਿਨਾ ਕਿਸੇ ਅਲੀਗੇਸ਼ਨ ਕੋਈ ਬਹੁਤਾ ਤਕੜਾ ਅਲੀਗੇਸ਼ਨ ਨਹੀਂ ਸੀ ਹੁੰਦਾ ਤਾਂ ਵੀ ਸਾਡੇ ਉਮੀਦਵਾਰਾਂ ਦੇ ਜਿਹੜੇ ਕਾਗਜ਼ ਰਿਜੈਕਟ ਹੋ ਗਏ ਅਤੇ ਇਹ ਜਿਹੜੀ ਸਰਕਾਰ ਹੈ ਇਸ ਨੇ ਜੋ ਆ ਕੰਮ ਕੀਤਾ ਉਹ ਬਹੁਤ ਸ਼ਰਮਨਾਕ ਹੈ ਤੇ ਇਸ ਤਰ੍ਹਾਂ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ ਸੀ ਜਿਵੇਂ ਸਰਕਾਰ ਦੇ ਉੱਤੇ ਲੋਕਾਂ ਨੇ ਵਿਸ਼ਵਾਸ ਕਰਿਆ ਸੀ ਤਾਂ ਅੱਜ ਉਹ ਵਿਸ਼ਵਾਸ ਖਤਮ ਹੁੰਦਾ ਦਿਖਾਈ ਦੇ ਰਿਹਾ ਕਿ ਕਹਿ ਰਹੇ ਨੇ ਜੇਦਾਰ ਸਿੰਘ ਪੱਟੀ ਆਓ ਤੁਹਾਨੂੰ ਸੁਣਾਉਂਦੇ ਆ ਜੱਗ ਜਾਣਦਾ ਕਿ ਬਹੁਤ ਵੱਡੇ ਝੂਠੇ ਵਾਦੇ ਵੱਡੀਆਂ ਤਸੱਲੀयां ਲੋਕਾਂ ਨੂੰ ਦੇ ਕੇ ਔਰ ਪਾਣੀਆਂ ਸਰਕਾਰਾਂ ਨੂੰ ਭੰਡ ਕੇ ਆਮ ਆਦਮੀ ਪਾਰਟੀ ਨੇ ਕਿਸਤਰਵੰਦ ਕੇਜੀਵਾਲ ਨੇ ਭਗਵੰਤ ਮਾਨ ਨੇ ਇਹਨਾਂ ਲੋਕਾਂ ਨੇ ਪੰਜਾਬ ਸਰਕਾਰ ਨੂੰ ਲਈ ਸੀ ਲੋਕਾਂ ਨੇ ਤਾਂ ਕੋਈ ਦੋਸ਼ ਨਹੀਂ 92 ਐਮਐਲਏ ਜਿੱਤ ਕੇ ਜਿੱਤੇ ਔਰ ਉਦੋਂ ਬਾਅਦ ਜੋ ਵਾਅਦਾ ਵੀ ਕੀਤਾ ਸੀ ਇੱਕ ਪੂਣੀ ਨਹੀਂ 31 ਗੱਲਾਂ ਤੋਂ ਬਿਨਾ ਆ ਮੈਂ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਔਰ ਅਰਾਨੀ ਵੀ ਆ ਇੱਕੋ ਇੱਕ ਚੀਜ਼ ਸੀ ਲੋਕਾਂ ਦੀ ਉਹ ਲੋਕਾਂ ਨੇ ਖੇਤ ਦੀ ਖੇੜ ਸੀਗੀ ਇਹ ਲੋਕਤੰਤਵ ਦਾ ਬੁਨਿਆਦ ਆ ਜਿਹੜੀ ਪੰਚਾਇਤੀ ਚੋਣਾਂ ਨੇ ਔਰ ਇਹ ਇਹਦੇ ਵਿੱਚ ਵੀ ਐਡਾ ਵੱਡਾ ਤੱਕਾ ਜਿੱਥੇ ਤੇ ਖਰਚਾ ਹੀ ਕੋਈ ਨਹੀਂ ਲੱਗਦਾ ਇੱਥੇ ਤੇ ਕੋਈ ਖਜ਼ਾਨਾ ਨਹੀਂ ਲੱਗਦਾ ਕੋਈ ਬਹੁਤਾ ਹੋਰ ਪ੍ਰਬੰਧ ਕਰਨ ਦੀ ਲੋੜ ਨਹੀਂ ਹੈ ਸਿਰਫ ਲੋਕਾਂ ਦਾ ਇਮਾਨਦਾਰੀ ਨਾਲ ਲੋਕਾਂ ਦੀਆਂ ਵੋਟਾਂ ਪਾਉਣੀਆਂ ਸੀ ਇਹਦੇ ਵਿੱਚ ਵੀ ਐਡੀ ਵੱਡੀ ਧਾਰੀ ਮਚਾਈ ਆ ਸਾਰੇ ਪੰਜਾਬ ਚ ਫਾਸਟੌਰ ਦੇ ਸਾਡੇ ਜ਼ਿਲ੍ਹੇ ਚ ਔਰ ਹਰ ਇੱਕ ਬੰਦਾ ਤਰਾ ਤਰਾ ਕਰਦਾ ਚੰਗੇ ਭਲੇ ਬੰਦਿਆਂ ਦੇ ਯਾਨੀ ਵਕੀਲਾਂ ਤੋਂ ਵਿਚਾਰਿਆ ਤੋਂ ਕਾਗਜ਼ ਭਰਾਏ ਔਰ ਬੜੀ ਤਸੱਲੀ ਨਾਲ ਅਸੀਂ ਸਾਰਿਆਂ ਦੇ ਜ਼ਿੰਮੇਵਾਰੀ ਨਾਲ ਅਸੀਂ ਡਾਕੂਮੈਂਟੇਸ਼ਨ ਕਰਕੇ ਦਿੱਤੀ ਆ ਔਰ ਉਦੋਂ ਬਾਅਦ ਛੋਟੇ ਛੋਟੇ ਅਲੀਗੇਸ਼ਨ ਕਿ ਆ ਕੋਈ ਰੈਂਪ ਬਣਾਇਆ ਹੋਇਆ ਜੀ ਔਰ ਕਿਤੇ ਕੋਈ ਵਾਧਰਾ ਵਾਧਰਾ ਕੱਢਿਆ ਹੋਇਆ ਸੋ ਇਨ੍ਹਾਂ ਗੱਲਾਂ ਨੂੰ ਕਿਸੇ ਨੇ ਕੋਈ ਦੋ ਕਮਲੇ ਰੱਖੇ ਨੇ ਆਪਣੇ ਪਾਣੀ ਪਾਉਣ ਨੂੰ ਬੱਚੇ ਸ਼ਾਮ ਨੂੰ ਪਾਣੀ ਪਾ ਲੈਂਦੇ ਆ ਕਿਸੇ ਨੇ ਕੋ ਬੇਲ ਲਾਈ ਆ ਜੀ ਇਹ ਕਨਕਰੋਚਮੈਂਟ ਆ ਕਈ ਜਗ੍ਹਾ ਦੇ ਉੱਤੇ ਤਾਂ ਕੰਪਲੇਨਟ ਦੇ ਕੰਪਲੇਂਟ ਤੇ ਦਸਕਤੇ ਹੀ ਹੈਗੇ ਤਾਂ ਵੀ ਪੇਪਰ ਰਿਜੈਕਟ ਉਹਦੇ ਚਾਰ ਭਰੇ ਨੇ ਚਾਰਾਂ ਦੀ ਰਿਜੈਕਟ ਕਿਤੇ ਕਿਸੇ ਵਿਧਾਨ ਸੰਵਿਧਾਨ ਚ ਕਿਸੇ ਕਾਨੂੰਨ ਚ ਨਹੀਂ ਲਿਖਿਆ ਹੋਇਆ ਕਿ ਰੈਂਪ ਜਾਂ ਮਨਵਧ ਰਾਜ ਆ ਕੋ ਗੱਲ ਆ ਔਰ ਇਹਦਾ ਕੋਈ ਦੋਸ਼ ਬਣਦਾ ਅਯੋਗਤਾ ਵਾਸਤੇ ਔਰ ਮੋਰਓਵਰ ਜਿੱਨਾਂ ਚ ਕੋਈ ਅਦਾਲਤ ਕਿਸੇ ਨੂੰ ਸਾਬਤ ਨਹੀਂ ਕਰ ਦਿੰਦੀ ਜੀ ਫਲਾਣਾ ਬੰਦਾ ਫਲਾਨੀ ਸਰਕਾਰੀ ਚੀਜ਼ ਤੇ ਉਹ ਕਾਬਜ ਹੈ ਉਹਨਾਂ ਚ ਰੋਹੀ ਅਜੋਗਤਾ ਬਣਦੀ ਨਹੀਂ ਜੀ ਤੇ ਸਨਈ ਬਹੁਤ ਵੱਡੀ ਹੈ ਐਨੀ ਵੱਡੀ ਧਾਤਲੀ ਆ ਲੋਕਾਂ ਦਾ ਹੱਕ ਖੀਨਿਆ ਗਿਆ ਇਹ ਦੂ ਵੱਡਾ ਸ਼ਰਮਸਾਰ ਕੰਮ ਨਾ ਕਦੇ ਹੋਇਆ ਨਾ ਹੋਣਾ ਸੋ ਇਹ ਦੂ ਬਿਨਾ ਬਹੁਤ ਹੀ ਸੀਨੇ ਪੰਜਾਬ ਦੇ ਜਿਹੜੇ ਭਗਵੰਤ ਮਾਨ ਜੀ ਤੁਹਾਨੂੰ ਟੈਸਟ ਕਰਨੀ ਚਾਹੀਦੇ ਸੀਗੇ ਜਾਂ ਹੈਗੇ ਆ ਜਾਂ ਕਰਨੇ ਤੁਹਾਡਾ ਫਰਜ਼ ਬਣਦਾ ਸੀਗਾ ਇੱਕ ਕੇਜ ਦੀ ਵਾਲਤਾ ਹੁਣ ਬੈਠ ਗਿਆ ਘਰ ਹੁਣ ਥੋੜੀ ਤਿਆਰੀ ਆ ਤੁਸੀਂ ਕਰ ਲਓ ਤੁਹਾਡੇ ਐਮਐਲਏ ਨੇ ਇੰਨਾ ਗੰਦ ਪਾਇਆ ਨਾ ਤੁਹਾਡਾ ਉੱਤੇ ਕੁਝ ਨਾ ਤੁਹਾਡਾ ਥੱਲੇ ਕੁਝ ਇਹ ਇੰਨਾ ਜਿਆਦਾ ਲੋਕਾਂ ਦਾ ਮੈਂ ਕਹਨਾ ਬਹੁਤ ਵੱਡਾ ਇੱਕ ਸਾਡੇ ਮਲਕੋਮ ਅਜਰੇ ਦੇ ਵਿੱਚ ਬੁਰਾ ਹਾਲ ਸਾਰਿਆਂ ਦੀ ਤਿੰਨ ਬੰਦੇ ਸੀ ਸਾਡੇ 3.5 ਦੇ ਕਾਲ ਵੀ ਸਾਡੇ ਸਾਨੀਪੁਰ ਚ ਦੋ ਬੰਦੇ ਸੀ ਦੋਵਾਂ ਦੇ ਰਿਜੈਕਟ ਰਿਉਣੇ ਉੱਚੇ ਸਾਡੇ ਤਿੰਨ ਸੀ ਤਿੰਨਾਂ ਦੇ ਰਿਜੈਕਟ ਬਾਲਪੁਰ ਸਾਡੇ ਦੋ ਸੀ ਦੋਹਾਂ ਦੇ ਰਿਜੈਕਟ ਇੰਨੇ ਹੀ ਤਾਂ ਲੀ ਇੰਨਾ ਬਹੁਤ ਜਿਆਦਾ ਸੀ ਮੈਂ ਥੋੜੇ ਰਾਹੀਂ ਇਸ ਗੱਲ ਦਾ ਸਰਕਾਰ ਤੱਕ ਇਹ ਪਹੁੰਚੀ ਕਰਨੀ ਚਾਹੁੰਦਾ ਕਿ ਸਾਡਾ ਇਹ ਸਖਤ ਪ੍ਰੋਟੈਸਟਾਂ ਜਿਸ ਦਿਨ ਤੋਂ ਅਸੀਂ ਅ ਪੜਤਾਲਾ ਹੋਈਆਂ ਨੇ ਸਾਡੇ ਬੰਦੇ ਉੱਥੇ ਗਏ ਅਸੀਂ ਆਪਣਾ ਪ੍ਰੂਫ ਦੇਣ ਦਾ ਯਤਨ ਵੀ ਕੀਤਾ ਪਰ ਕਿਸੇ ਨੇ ਕੋਈ ਪ੍ਰੂਫ ਨਹੀਂ ਲਿਆ ਔਰ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਤੁਹਾਡੇ ਕੋਲ ਦੱਸੋ ਕੁ ਦੱਸਾਂ ਕਹਿਣਾ ਚਾਹੁੰਦਾ ਸਾਡੀ ਗੱਲ ਹੀ ਤੱਕ ਨਹੀਂ ਸੁਣੀ ਔਰ ਉੱਥੇ ਵੀ ਅਸੀਂ ਸਾਡੇ ਬੰਦਿਆਂ ਨੇ ਪ੍ਰੋਟੈਸਟ ਕੀਤਾ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਵੀ ਬੜੇ ਜ਼ਿੰਮੇਵਾਰੀ ਨਾਲ ਮੈਂ ਕਹਿਣਾ ਚਾਹੁੰਦਾ ਕਿ ਅਸੀਂ हमेशा ਲੋਕਾਂ ਦੇ ਨਾਲ ਆ ਲੋਕਾਂ ਦੀ ਗੱਲ 'ਚ ਖੜੇ ਆ ਔਰ ਸਾਡੇ ਜ਼ਿਲ੍ਹੇ ਦੇ ਵਿੱਚ ਸਾਡੇ ਵਰਕਰਸ ਨੇ ਸਾਡੇ ਸਾਰਿਆਂ ਨੇ ਇਲੈਕਸ਼ਨ ਦੇ ਵਾਸਤੇ ਜਿਹੜੀ ਕੋਸ਼ਿਸ਼ ਕੀਤੀਆਂ ਔਰ ਸਾਡੇ ਕੰਮ ਕੰਮ ਚੱਲ ਰਿਹਾ ਜਿਸ ਕਿਸੇ ਨੂੰ ਵੀ ਅਕ੍ਰੋਸ ਪਾਰਟੀ ਲਾਈਨਸ ਸੋਸਿੰਗ ਮੇਰਾ ਮੈਂ ਜੀ ਆਇਆਂ ਆ ਕਿਸ ਨੂੰ ਕੋਈ ਤਕਲੀਫਾ ਕਿਸੇ ਦੇ ਪਾਂਚੀ ਦੇ ਪਾਪ ਦੇ ਪ੍ਰੋਜੈਕਟ ਕਿਸੇ ਸਰਪੰਚੀ ਦੇ ਹੋਇਆ ਅਸੀਂ ਆਪਣੇ ਕੋਲੋਂ ਖਰਚਾ ਲਾ ਕੇ ਉਹਨਾਂ ਦਾ ਕਿਸ ਲੜਾਈ ਲੜਾਂਗੇ ਔਰ ਇਹਨੂੰ ਵੱਲੋਂ ਅੰਜਾਮ ਤੱਕ ਪਹੁੰਚਾਵਾਂਗੇ ਔਰ ਇਹਨਾਂ ਨੂੰ ਦੱਸਾਂਗੇ ਕਿ ਕਿਵੇਂ ਸਰਪੰਚੀਆਂ ਕਰਦੇ ਆ ਤੇ ਕਿਵੇਂ ਪਿੰਡਾਂ ਦੇ ਵਿੱਚ ਇਹ ਵਿਚਰਦੇ ਆ ਇਹਨਾਂ ਨੂੰ ਆਉਣ ਵਾਲਾ ਸਮਾਂ ਇਹਨਾਂ ਨੂੰ ਲੋਕ ਦੱਸਣਗੇ ਔਰ ਇਸ ਉਹਨਾਂ ਦੇ ਅੱਗੇ ਹੋਵਾਂਗੇ ਠੀਕ ਤੇ ਇਹਦੇ ਨਾਲ ਇਨਸਾਫ ਲੈ ਕੇ ਦੇਵਾਂਗੇ ਔਰ ਹਰ ਗੱਲ ਦੇ ਵਿੱਚ ਅਸੀਂ ਹਾਜ਼ਰ ਹਾਂ ਔਰ ਬਾਦ ਚੜ ਕੇ ਅਸੀਂ ਲੋਕਾਂ ਦੇ ਵਿੱਚ ਖੜੇ ਆਂ ਔਰ ਹਮੇਸ਼ਾ ਭਾਰਤੀ ਜਨਤਾ ਪਾਰਟੀ ਲੋਕਾਂ ਦੀ ਆਵਾਜ਼ ਚੁੱਕਦੀ ਆ ਰਹੀ ਆ ਔਰ ਹਮੇਸ਼ਾ ਜਿਹੜੇ ਲੋਕਾਂ ਦੀ ਸੇਵਾ ਨੂੰ ਸਮਰਪਤ ਔਰ ਅਸੀਂ ਹਮੇਸ਼ਾ ਸਾਰੇ ਭਾਈਚਾਰੇ ਨੂੰ ਬਣਾ ਕੇ ਰੱਖਣ ਦੇ ਵਿੱਚ ਔਰ ਇਸ ਪੰਜਾਬ ਦੀ ਕਿਸਾ ਠੀਕ ਰਹੇ ਇਸ ਪੰਜਾਬ ਚ ਦਾ ਮਾਹੌਲ ਠੀਕ ਰਹੇ ਇਸ ਵਾਸਤੇ ਸਾਰਿਆਂ ਨੂੰ ਜਾਗਤ ਰੱਖਣ ਦੀ ਲੋੜ ਆ ਕਿ ਛੋਟੀਆਂ ਗੱਲਾਂ ਨੇ ਕੋਈ ਗੱਲ ਨਹੀਂ ਇਹਨਾਂ ਨੇ ਕਰਿਆ ਔਰ ਬਹੁਤ ਮਾੜਾ ਕੰਮ ਕਰਿਆ ਇਹ ਦੂ ਮਾੜਾ ਕੋਈ ਕੰਮ ਹੋ ਨਹੀਂ ਸਕਦਾ ਕੋਈ ਕਾਮਯਾਬ ਇਹ ਕਰਨ ਦਾ ਸੀਗਾ ਬਾਕੀ ਤਾਂ ਇਹਨਾਂ ਦਾ ਕੰਮ ਹੁਣ ਅੱਧਿਆ ਪਿਆ ਟਾਈਮ ਇਹਨਾਂ ਦਾ ਖਤਮ ਹੋ ਚੁੱਕਿਆ ਹੁਣ ਤਾਂ ਇਹਦਾ ਆ ਜਾਂਦੀ ਬੇਰ ਦੇ ਦਿਨ ਨੇ ਜਿਹੜੇ ਕਿ ਇਹਨਾਂ ਨੇ ਪਹਿਨੀ ਕਹਾੜਾ ਮਾਰਿਆ